ਜੈਦੇਵ ਸੁਮਨ ਡਿਪਟੀ ਸਾਹਿਬ ਨੇ ਫੋਨ ਕਰ ਆਪਣਾ ਅਨਾਉਂਸਮੈਂਟ ਕੀਤੀ ਮਾਈਕ ਤੇ, ਸਪੀਕਰ 'ਚ, ਵੀ ਗੋਲੀ ਚੱਲਣੋਂ ਮੈਂ ਰੋਕਿਆ ਇਹਨਾਂ ਨੂੰ, ਚੁਫੇਰੇ ਫੌਜ ਨੇ ਘੇਰਾ ਪਾਇਆ, ਤੁਹਾਨੂੰ ਪਤਾ ਅੱਧੀ ਰਾਤ ਤੋਂ ਜੋ ਕੁਝ ਹੋ ਰਿਹਾ, ਤੇ ਮੇਰੀ ਜ਼ਿੰਮੇਵਾਰੀ ਆ, ਮੈਨੂੰ ਪਤਾ ਵੀ ਸਾਰੇ ਬੰਦੇ ਤੁਸੀਂ ਗੋਲੀ ਦੇ ਕਾਰਨ ਕਰਕੇ ਲੁੱਕ ਕੇ ਬੈਠੇ ਜੇ, ਤੇ ਤੁਸੀਂ ਸਾਰੇ ਬਾਹਰ ਆ ਜਾਓ।
ਹੂੰ ਹੂੰ
ਜਦੋਂ ਉਹਨਾਂ ਅਨਾਉਂਸਮੈਂਟ ਕੀਤੀ, ਫਿਰ ਅਸੀਂ ਸਾਰੇ ਸਿੰਘਾਂ ਨੇ ਆਖਿਆ ਵੀ ਅੰਦਰ ਲੜਾਈ ਵਾਲੀ ਤਾਂ ਗੱਲ ਹੈ ਕੋਈ ਨਹੀਂ, ਵੀ ਜਾਂ ਅਸੀਂ ਕੋਈ ਲੜਨਾ ਜਾਂ ਵੀ ਆਹ ਕੁਝ ਕਰ ਲੈਣਾ ਨਾ ਕਿਸੇ ਕੋਲ।
ਹੂੰ ਹੂੰ ਅੰਦਰੋਂ ਤੇ ਕੋਈ ਗੋਲੀ ਨਹੀਂ ਚੱਲੀ ਬਾਹਰ ਨੂੰ, ਬਾਹਰੋਂ ਅੰਦਰ ਨੂੰ ਚਲੀਆਂ।
ਨਹੀਂ, ਕੋਈ ਗੱਲ ਹੀ ਨਹੀਂ ਸੀ ਹੈਗੀ, ਬਾਹਰੋਂ ਚੱਲ ਗਿਆ।
ਹੂੰ ਹੂੰ ਹੂੰ
ਅੱਛਾ, ਉਹ ਫੇਰ ਉਹ ਅਸੀਂ ਸਾਰੇ ਸਿੰਘ ਜਿਹੜੇ ਸਗੋਂ 11, 11:30 ਵਜੇ ਦੇ ਦੁਪਹਿਰੇ ਅਸੀਂ ਸਾਰੇ ਬਾਹਰ ਆ ਗਏ ਲਾਈਨਾਂ ਬੰਨ੍ਹ ਕੇ। ਜਦੋਂ ਅਸੀਂ ਬਾਹਰ ਆਏ ਤਾਂ ਉਹਨਾਂ ਨੇ ਸਾਰਿਆਂ ਨੂੰ ਆਖਿਆ ਵੀ ਇੱਥੇ ਪ੍ਰਕਰਮਾ 'ਚ ਲੰਮੇ ਪੈ ਜਾਓ।
ਅੱਛਾ, ਹਾਂ, ਦਿਨ ਟਾਈਮ।
ਹਾਂਜੀ, ਬੜੀ ਤੇ ਇੱਥੇ ਕੁਝ ਵਾਪਰਿਆ ਜੀ।
ਬਾਬੇ ਉਹ ਤਾਂ ਗਰਮੀ ਵੀ ਬੜੀ ਹੋਊਗੀ ਉਸ ਟਾਈਮ ਦੇ ਉੱਤੇ। ਹਾਂਜੀ, ਬਿਲਕੁਲ।
ਅੱਛਾ, ਤੇ ਸਾਰਿਆਂ ਨੂੰ ਬੰਦਿਆਂ ਨੂੰ ਲੰਮੇ ਪਾ ਲਿਆ। ਮੈਨੂੰ ਉਹਨਾਂ ਨੇ ਕੋਲ ਸੱਦਿਆ ਕਮਾਂਡਰ ਨੇ, ਤੇ ਮੈਨੂੰ ਕਹਿੰਦਾ ਵੀ ਕਿਰਪਾਨ ਆਪਦੀ ਲਾਹੋ। ਮੈਂ ਆਖਿਆ ਵੀ ਕਿਰਪਾਨ ਨੂੰ ਕੀ ਗੱਲ ਹੈ ਜੀ, ਕਿਰਪਾਨ ਨਾ ਸਾਡੀ ਲਾਹੋ, ਵੀ ਨਾ ਇਸ ਤਰ੍ਹਾਂ ਨਾ ਕਰੋ। ਉਹ ਕਹਿੰਦਾ ਨਹੀਂ, ਇਹ ਤਾਂ ਹੁਣ ਸੌਰੀ ਲਾਹੁਣੀ ਪੈਣੀ ਜੀ। ਉਹਨਾਂ ਨੇ ਬਦਲੇ ਲਾਹ ਕੇ ਤੇ ਉੱਥੇ ਹੋਰ ਵੀ ਸਿੰਘਾਂ ਦੀਆਂ ਕਿਰਪਾਨਾਂ ਪਈਆਂ ਸੀ, ਢੇਰ ਲੱਗਾ ਉੱਥੇ, ਉਹਨਾਂ ਕਿਰਪਾਨ ਰੱਖ ਦਿੱਤੀ।